ਬੜੇ ਇੰਪੋਰਟੈਂਟ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ। ਮੈਂ ਇਹਦੀ ਹਮਾਇਤ ਦੇ ਵਿੱਚ ਖੜਾ ਹੋਇਆ। ਜੋ ਅੱਜ ਦੇਸ਼ ਦੀ ਬੀਜੇਪੀ ਸਰਕਾਰ
ਜੀ, ਦੱਸ ਦੇਣ, ਬੋਲੋ ਜੀ, ਬੋਲੋ ਜੀ।
ਉਹ ਥੋੜਾ ਇਹ ਤੇ ਦੱਸੋ ਕਿਹੜੀ ਪਾਰਟੀ ਵੱਲੋਂ ਦੇ ਰਹੇ ਹੋ? ਚੇਅਰਮੈਨ ਤੁਹਾਡੇ ਵੱਲੋਂ ਨੇ, ਐਮਐਲਏ ਅਕਾਲੀ ਦਲ ਵੱਲੋਂ ਨੇ, ਸਾਨੂੰ ਇਹ ਦੱਸੋ ਹੈ ਕਿਹੜੀ ਜਮਾਤ ਚ ਨੇ?
ਸੁਣ ਤਾਂ ਲਈਏ ਕੀ ਕਹਿੰਦੇ ਨੇ, ਸੁਣ ਲਈਏ ਪਹਿਲਾਂ।
ਉਹ ਤੇ ਮਗਰੋਂ ਸੁਣਦੀ ਗੱਲ, ਪਹਿਲੇ ਸਾਨੂੰ ਪਾਰਟੀ ਦੀ ਤੁਸੀਂ ਟਾਈਮ ਵੰਡ ਰਹੇ ਹੋ, ਸਾਨੂੰ ਕਰ ਕਿਰਪਾ ਕਰਕੇ ਦੱਸੋ ਨਾ।
ਪਾਰਟੀ ਵੀ ਦੱਸ ਦਿੰਦੇ, ਦੱਸ ਦਿੰਦੇ, ਦੱਸ ਦਿੰਦੇ। ਮੈਂ ਦੱਸ ਦਿੰਦਾ, ਮੈਂ ਦੱਸ ਦਿੰਦਾ। ਹਾਂਜੀ
ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਮੇਨ ਆਪੋਜੀਸ਼ਨ ਦਾ ਟਾਈਮ ਕੱਟ
Bajwa ਸਾਹਿਬ,
ਬੇ ਸਮਝੋ ਉਹ ਸਾਲ ਗੁੰਮਨਾਮ ਮੈਂਬਰ ਨੂੰ ਟਾਈਮ ਦੇ ਰਹੇ ਹੋ ਜਿਹਦਾ ਇਹ ਨਹੀਂ ਪਤਾ ਗੁੰਮ ਕਿਉਂ ਨਹੀਂ।
ਗੁੰਮਨਾਮ ਮੈਂਬਰ ਨਹੀਂ ਨੇ, ਮੈਂ ਉਹਨਾਂ ਦਾ ਨਾਮ ਲਿਆ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਵਿਧਾਨ ਸਭਾ ਮੈਂਬਰ।
ਅੱਜ ਸਾਨੂੰ ਇਹ ਨਹੀਂ ਪਤਾ ਉਹਨਾਂ ਦੀ ਪਾਰਟੀ ਕਿਹੜੀ ਹੈ। ਕਮ ਸੇ ਕਮ ਸਾਨੂੰ ਪਾਰਟੀ ਤਾਂ ਦੱਸੋ ਕਿਹੜੀ ਦੇ ਨੇ। ਇੱਥੇ ਕਲੀਅਰ ਕਰੋ, ਇਹਨਾਂ ਨੂੰ ਕਲੀਅਰ ਕਰੋ, is he part of Akali Dal ਔਰ ਆਪ?
Bajwa ਜੀ, ਜਵਾਬ ਲੈ ਲਓ, ਜਵਾਬ ਲੈ ਲਓ, ਜਵਾਬ ਲਵਾਂ, ਜਵਾਬ।
ਇਹ ਯਾਰ ਹਾਂ ਦੱਸੋ, ਦੋ ਜਵਾਬ ਜੀ, ਕਿਹੜੀ ਪਾਰਟੀ ਵੱਲੋਂ ਨੇ?
ਦੇਖੋ, ਤੁਸੀਂ ਪਹਿਲਾਂ ਆਪ ਗੱਲ ਕੀਤੀ ਕਿ ਅੱਜ ਦਾ ਮੁੱਦਾ ਬੜਾ ਗੰਭੀਰ ਆ, ਇਹਦਾ ਰਾਜਨੀਤੀਕਰਨ ਨਾ ਕਰੀਏ। ਮਜ਼ਦੂਰਾਂ ਦੀ ਗੱਲ ਕਰ ਰਹੇ ਆ ਤੇ ਤੁਸੀਂ ਮਜ਼ਦੂਰਾਂ ਦੀ ਗੱਲ ਹੋਣ ਨਹੀਂ ਦੇ ਰਹੇ। ਤੁਸੀਂ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਹੋਣ ਦਿੰਦੇ? ਗਰੀਬ ਬੰਦੇ ਦੀ ਗੱਲ ਕਿਉਂ ਨਹੀਂ ਹੋਣ ਦੇ ਰਹੇ ਤੁਸੀਂ? ਜਿਹੜਾ ਗਰੀਬ ਜਿਹਦਾ ਚੁੱਲ੍ਹਾ ਹੀ ਮਨਰੇਗਾ ਨਾਲ ਚੱਲ ਰਿਹਾ ਹੈ ਤੇ ਉਹਦੀ ਉਹ ਗੱਲ ਕਰਨਾ ਚਾਹ ਰਿਹਾ ਹੈ। Punjab ਦੀ ਵਿਧਾਨ ਸਭਾ ਦੇ ਮੈਂਬਰ ਹੈ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ, ਦੂਜੀ ਵਾਰ ਬੰਗਿਆਂ ਤੋਂ ਐਮਐਲਏ ਨੇ। ਤੁਸੀਂ ਇੱਕ ਗਰੀਬ ਦੀ ਗੱਲ ਉਹਨਾਂ ਨੂੰ ਕਿਉਂ ਨਹੀਂ ਕਰਨ ਦੇ ਰਹੇ? ਨਹੀਂ, ਪਾਰਟੀ ਜ਼ਰੂਰੀ ਹੈ ਕਿ ਗੱਲ ਜ਼ਰੂਰੀ ਹੈ? ਪਾਰਟੀ ਜ਼ਰੂਰੀ ਕਿ ਗੱਲ ਜ਼ਰੂਰੀ ਹੈ? ਮੁੱਦਾ ਦੇਖੋ ਨਾ ਕਿਹੜਾ ਹੈ, ਕਿਸੇ ਹੋਰ ਮੁੱਦੇ ਤੇ ਪੁੱਛ ਲਿਓ। ਸੁੱਖੀ ਜੀ ਬੋਲੋ। ਨਹੀਂ, ਤੁਹਾਡਾ ਟਾਈਮ ਨਹੀਂ ਕੱਟਿਆ, ਤੁਹਾਨੂੰ ਜਿੰਨਾ ਟਾਈਮ ਕਹੋਗੇ ਦਵਾਂਗੇ। ਦੇਖੋ, ਤੁਸੀਂ ਇੱਕ ਗਰੀਬ,
ਦੇਖੋ, ਮੈਂ ਸਾਂਝੇ ਤੌਰ ਤੇ ਇੱਕ ਮਿੰਟ।
Bajwa ਸਾਹਿਬ, ਮੇਰੀ ਗੱਲ ਦਾ ਜਵਾਬ ਦਿਓ। ਪਹਿਲਾਂ ਤਾਂ ਤੁਸੀਂ ਸੈਸ਼ਨ ਨੂੰ ਕਹਿੰਦੇ ਕਿ ਸੈਸ਼ਨ ਠੀਕ ਨਹੀਂ, ਜੇ ਹੁਣ ਕੋਈ ਮੈਂਬਰ ਉਹਦੇ ਬਾਰੇ ਗੱਲ ਕਰਨਾ ਚਾਹ ਰਿਹਾ ਵੀ ਗੱਲ ਕਿਉਂ ਨਹੀਂ ਹੋਣ ਦੇ ਰਹੇ, ਫਿਰ ਤੁਸੀਂ ਕਹਿੰਦਾ ਰਾਜਨੀਤਿਕ ਗੱਲ ਕਰਦੇ, ਉਹਨਾਂ ਨੂੰ ਗੱਲ ਕਰਨ ਦਿਓ। ਬੋਲੋ ਜੀ ਡਾਕਟਰ ਸਾਹਿਬ, ਬੋਲੋ ਪਲੀਜ਼। ਚੇਅਰ ਟਾਈਮ ਉਹਨੂੰ ਦੇ ਰਹੀ ਹੈ ਜੀ, ਉਹਨਾਂ ਨੂੰ ਚੇਅਰ ਟਾਈਮ ਦੇ ਰਹੀ ਹੈ।
ਚੇਅਰ ਭਾਵੇਂ ਜੋ ਮਰਜ਼ੀ ਕਰੇ, ਸਾਨੂੰ ਪਹਿਲੇ ਕਲੀਅਰ ਕਰੋ ਕਿਹੜੀ ਪਾਰਟੀ ਦੇ ਕੈਂਡੀਡੇਟ।
ਸੁੱਖੀ ਜੀ ਬੋਲੋ। ਇਹਦਾ ਮਤਲਬ ਇਹ ਸਮਝਿਆ ਜਾਵੇ ਕਿ ਤੁਸੀਂ ਗਰੀਬਾਂ ਦੀ ਗੱਲ ਨਹੀਂ ਹੋਣ ਦੇਣੀ ਇੱਥੇ। ਬੋਲਣ ਦਿਓ ਉਹਨਾਂ ਨੂੰ।
ਇਹ ਅਕਾਲੀ ਦਲ ਨੇ, ਇਹਨਾਂ ਦੀ ਹਮਾਇਤੀ ਪਾਰਟੀ ਬੀਜੇਪੀ ਨੇ ਕੀਤਾ ਕੰਮ। ਅਸੀਂ ਉਸ ਮੁਤਾਬਕ ਗੱਲ ਕਰੀਏ, ਜੇ ਤੇ ਅਕਾਲੀ ਦਲ ਵੱਲੋਂ ਵੋਟ ਤੇ ਇਹਨਾਂ ਦੀ ਹਮਾਇਤੀ ਪਾਰਟੀ ਬੀਜੇਪੀ ਹੈ, ਜੇ ਤੇ ਰਾਜ ਕਰਦੇ ਸਾਨੂੰ ਪਤਾ।
ਬੈਠੋ, ਬੈਠੋ, ਬੈਠੋ। ਦੇਖੋ, ਹਾਊਸ ਦਾ ਡੈਕੋਰਮ ਬਣਦੀ ਹੈ। Aman Arora ਜੀ, ਹਾਂਜੀ, Aman Arora ਜੀ।
Bajwa ਸਾਹਿਬ, Bajwa ਸਾਹਿਬ, ਇੱਕ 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 ਇੰਨਾ ਕੁ, ਇੰਨਾ ਕੁ।